ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਆ, ਜਿਹੜੀ ਹਿੰਦ ਹਕੂਮਤ ਵਾ, ਉਹ ਭਾਈ ਰਾਜੋਆਣੇ ਨੂੰ ਜਿਹੜਾ ਉਹ ਫਾਂਸੀ ਦਾ ਲਾਉਣ ਜਿਹੜੀ ਉਹ ਜਾ ਰਹੀ ਆ ਤੇ ਸੁਪਰੀਮ ਕੋਰਟ ਵੱਲੋਂ ਆਰਡਰ ਹੋਏ ਆ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਜਲਦ ਤੋਂ ਜਲਦ ਜਿਹੜਾ ਫੈਸਲਾ ਲੈ ਕੇ ਇਹਦਾ ਜਿਹੜਾ ਕੇਸ ਵਾ ਕਿਸੇ ਉਹਨੂੰ ਪਾਸੇ ਲਾਇਆ ਜਾਵੇ। ਜਿਹੜਾ ਪਿਛਲੇ 30 ਸਾਲ ਤੋਂ ਭਾਈ Balwant Singh Rajoana ਜੀ ਉਹ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਵਾ ਤੇ ਅਸੀਂ ਸਮਝਦੇ ਹਾਂ ਕਿ ਬਈ ਇਹ ਜਿਹੜਾ ਕੇਸ ਵੀ ਆ, ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਕੇਸ ਨੂੰ ਸੁਪਰੀਮ ਕੋਰਟ ਨੇ ਡਿਸਕਸ ਕੀਤਾ, ਕਿਉਂਕਿ ਉਹਦਾ ਭਾਵਨਾਵਾਂ ਨਾਲ ਜੋੜ ਕੇ ਉਹ ਫੈਸਲਾ ਕੀਤਾ ਗਿਆ ਆ ਤੇ ਉੱਥੇ ਕੋਈ ਵੀ ਪ੍ਰੂਫ ਜਿਹੜਾ ਆ ਉਹ ਨਹੀਂ ਸੀਗਾ ਤੇ ਬਹੁ ਗਿਣਤੀ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਫੈਸਲਾ ਕੀਤਾ ਗਿਆ ਸੀਗਾ। ਤੇ ਅਸੀਂ ਸਮਝਦੇ ਹਾਂ ਵੀ ਭਾਈ Balwant Singh Rajoana ਦਾ ਕੇਸ ਜਿਹੜਾ ਆ, ਉਹ ਵੀ ਭਾਵਨਾਵਾਂ ਨੂੰ, ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਵਿਚਾਰਨਾ ਚਾਹੀਦਾ ਆ ਤੇ ਫਾਂਸੀ ਤੁਰੰਤ ਰੱਦ ਕਰਕੇ ਕੇਂਦਰ ਸਰਕਾਰ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਨੂੰ ਉਹ ਉਮਰ ਕੈਦ ਵਿੱਚ ਤਬਦੀਲ ਕਰੇ ਤੇ ਭਾਈ ਰਾਜੋਆਣੇ ਦੀ ਜਿਹੜੀ ਉਹ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਕੈਦ ਬਹਾਲ ਕੀਤੀ ਜਾਵੇ ਤੇ ਉਹ ਆਲਰੇਡੀ ਜਿਹੜਾ ਆ ਉਹ ਉਮਰ ਕੈਦ ਤੋਂ ਵੀ ਵੱਧ ਜਿਹੜੀ ਸਜ਼ਾ ਭੁਗਤ ਚੁੱਕੇ ਆ ਤੇ ਕੇਂਦਰ ਸਰਕਾਰ ਉਹਨਾਂ ਨੂੰ ਤੁਰੰਤ ਜਿਹੜੀ ਉਹ ਰਿਹਾ ਕਰੇ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਜਿਹੜਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਅੱਜ ਦਾ ਮੰਗ ਪੱਤਰ ਜਿਹੜਾ ਆ ਉਹ ਦਿੱਤਾ ਜਾ ਰਿਹਾ ਤੇ ਸਾਡੀ ਜ਼ਿਲ੍ਹਾ ਜਥੇਬੰਦੀ ਵੱਲੋਂ ਅੱਜ ਡੀਸੀ Hoshiarpur ਨੂੰ ਇਹ ਜਿਹੜਾ ਯਾਦ ਪੱਤਰ ਜਿਹੜਾ ਆ ਉਹ ਸੌਂਪਿਆ ਜਾਵੇਗਾ।
ਹਾਂਜੀ, ਇਲੈਕਸ਼ਨ ਵੇਲੇ ਤਾਂ ਬਹੁਤ ਮੁੱਦਾ ਉੱਠਦਾ, ਪਰ ਉਸ ਤੋਂ ਬਾਅਦ ਸਰਕਾਰ ਜਦੋਂ ਬਣ ਜਾਂਦੀ, ਫਿਰ ਸਾਰੇ ਭੁੱਲ ਜਾਂਦੇ ਆ ਇਹਨੂੰ।
ਦੇਖੋ, ਜਿਹੜੀ ਬਹੁ ਗਿਣਤੀ ਆ ਉਹਦੀਆਂ ਤਾਂ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ। ਗੁਜਰਾਤ ਦੇ ਵਿੱਚ ਬੀਬੀ ਬਿਲਕਿਸ ਬਾਨੋ ਦੇ ਨਾਲ ਰੇਪ ਹੁੰਦਾ, ਉਹਦੇ ਪਰਿਵਾਰ ਦਾ ਕਤਲੇਆਮ ਕੀਤਾ ਜਾਂਦਾ, ਉਹ ਹਿੰਦੂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉੱਥੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਆ। ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀਗੇ, ਉੱਥੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਜਾਂਦਾ। ਲੇਕਿਨ ਸਿੱਖਾਂ ਦੇ ਨਾਲ ਆ 10 ਅਕਤੂਬਰ ਪਰਸੋਂ ਚੌਥ ਜੇ ਲੰਘ ਕੇ ਗਈ ਆ, 10 ਅਕਤੂਬਰ 1947 ਨੂੰ ਇੱਕ ਸਰਕੂਲੇਸ਼ਨ ਕੱਢਿਆ ਗਿਆ ਸੀਗਾ ਵੀ ਸਿੱਖ ਜਿਹੜੇ ਆ ਉਹ ਜਰਾਇਮ ਪੇਸ਼ਾ ਕੌਮ ਆ, ਸ਼ਾਂਤੀ ਪਸੰਦ ਹਿੰਦੂਆਂ ਨੂੰ ਇਹਨਾਂ ਤੋਂ ਖਤਰਾ ਆ। ਉਹ ਦਿਨ ਜਾਂਦਾ ਆ, ਅੱਜ ਦਾ ਦਿਨ ਆਉਂਦਾ ਆ, ਸਿੱਖਾਂ ਦੀ ਲਗਾਤਾਰ ਜਿਹੜੀ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਆ। ਜਿੱਥੇ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਸੀ, ਉੱਥੇ ਮੋਦੀ ਹਕੂਮਤ ਨੇ ਇੱਕ ਨਵਾਂ ਜਿਹੜਾ ਪੈਂਤੜਾ ਜਿਹੜਾ ਵਰਤਿਆ ਆ, ਜਿਹੜਾ ਘੁਸ ਕੇ ਮਾਰੋਗੇ ਇਹ ਕਹਿ ਰਹੇ ਆ, ਉਹਦੇ ਤਹਿਤ ਭਾਈ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ, ਭਾਈ ਅਵਤਾਰ ਸਿੰਘ ਖੰਡਾ ਜੀ ਨੂੰ ਮਾਰਿਆ ਗਿਆ ਇੰਗਲੈਂਡ ਦੇ ਵਿੱਚ, ਇਸੇ ਤਰੀਕੇ ਦੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਜੀ ਨੂੰ ਮਾਰਿਆ ਗਿਆ ਪਾਕਿਸਤਾਨ ਦੇ ਵਿੱਚ।
ਦੀਪ ਸਿੱਧੂ ਹੁਣਾਂ ਨੂੰ ਮਾਰਿਆ ਗਿਆ ਜਿਹੜਾ ਆ ਉਹ ਹਰਿਆਣੇ ਦੇ ਵਿੱਚ, ਤੇ ਸਿੱਧੂ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਕਤਲ ਕੀਤਾ ਗਿਆ। ਇਹ ਸਾਰੀ ਜਿਹੜੀ ਉਹ ਪਾਲਿਸੀ ਕੇਂਦਰ ਹਕੂਮਤ ਦੀ ਆ, ਉਹ ਸਿੱਖਾਂ ਦੀ ਜਿਹੜੀ ਲਗਾਤਾਰ ਜਿਹੜੀ ਨਸਲਕੁਸ਼ੀ ਹੋ ਰਹੀ ਆ, ਉਹਦਾ ਹੀ ਇਹ ਹਿੱਸਾ ਆ। ਹਕੂਮਤ ਜਿਹੜੀ ਆ ਕਿਸੇ ਵੀ ਢੰਗ ਦੇ ਨਾਲ ਸਿੱਖਾਂ ਨੂੰ ਕਿਤੇ ਵੀ ਰਿਲੀਫ ਨਹੀਂ ਦੇ ਰਹੀ ਔਰ ਲਗਾਤਾਰ ਹਰ ਪੱਧਰ ਦੇ ਉੱਤੇ। ਔਰ ਤੁਸੀਂ ਪਿਛਲੇ ਦਿਨੀਂ ਜਿਹੜਾ ਦੇਖਿਆ ਹੋਣਾ, ਜਿਹੜੀ ਹੜ੍ਹਾਂ ਦੀ ਜਿਹੜੀ ਸਥਿਤੀ ਸੀਗੀ, ਹੜ੍ਹਾਂ ਦੀ ਸਥਿਤੀ ਵੀ ਉਹ ਆਮ ਸਥਿਤੀ ਨਹੀਂ ਹੈਗੀ, ਉਹ ਵੀ ਬੜੀ ਸਾਜ਼ਿਸ਼ੀ ਢੰਗ ਦੇ ਨਾਲ ਪੰਜਾਬ ਨੂੰ ਉਜਾੜਨ ਦੇ ਲਈ। ਤੁਸੀਂ ਉਹ ਦੇਖਿਆ ਹੋਣਾ ਜਿਹੜਾ ਆਪਰੇਸ਼ਨ ਸਿੰਦੂਰ ਦਾ ਜਿਹੜਾ ਉੱਥੇ ਜਰਨਲ ਜਿਹੜਾ ਸੀਗਾ ਢਿੱਲੋਂ, ਉਹਦੀ 2 ਮਹੀਨੇ ਪਹਿਲਾਂ ਜਿਹੜੀ ਇੱਕ ਆਈ ਸੀਗੀ ਇੰਟਰਵਿਊ ਵੀ, ਬਈ ਪਾਕਿਸਤਾਨ ਨੂੰ ਕਹਿੰਦਾ ਕੀ ਕਹਿੰਦਾ ਹੁਣ ਅਸੀਂ ਲੜਾਈ ਕਹਿੰਦਾ ਕਰਨੀ, ਹੁਣ ਤਾਂ ਪਾਣੀ ਦੇ ਨਾਲ ਹੀ ਰੋੜ੍ਹ ਦਿਆਂਗੇ। ਉਸੇ ਤਹਿਤ ਜਿਹੜੀ ਆ ਹਕੂਮਤ ਨੇ ਜਿੱਥੇ ਪਾਕਿਸਤਾਨ ਨੂੰ ਨਿਸ਼ਾਨਾ ਬਣਾ ਕੇ ਇਹ ਜਿਹੜੀ ਹੜ੍ਹ ਦੀ ਸਥਿਤੀ ਲਿਆਂਦੀ ਗਈ ਸੀ, ਉੱਥੇ ਇਹਦੇ ਨਾਲ ਪੰਜਾਬ ਨੂੰ, ਸਿੱਖਾਂ ਨੂੰ ਉਜਾੜਨ ਦੇ ਲਈ ਵੀ ਉਹ ਨੀਤੀ ਜਿਹੜੀ ਆ ਉਹ ਨਾਲੇ ਬਰਾਬਰ ਹੀ ਲਿਆਂਦੀ ਗਈ ਆ।
ਪਰ ਦੇਖਿਆ ਜਾਵੇ ਜਿੱਥੇ ਇਲੈਕਸ਼ਨ ਪੰਜਾਬ 'ਚ ਸੀ ਪਹਿਲਾਂ, ਉਦੋਂ ਗੱਲ ਚੱਲੀ ਸੀ, ਮੰਗ ਪੱਤਰ ਦਿੱਤੇ ਗਏ ਕਿ ਆਉਣ ਵਾਲੀ ਸਰਕਾਰ, ਆਪ ਨੇ ਕਿਹਾ ਸੀ ਹਾਂਜੀ ਜਦੋਂ ਸਰਕਾਰ ਬਣ ਗਈ ਅਸੀਂ ਕਰਾਂਗੇ, ਦਿੱਲੀ ਸਾਡੀ ਸਰਕਾਰ ਆ, ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਅਸੀਂ ਕਰਾਂਗੇ। ਪਰ ਦੇਖਿਆ ਜਾਵੇ ਪੋਲੀਟੀਕਲ ਸਟੰਟ ਰਹਿ ਗਿਆ, ਜਦ ਕਿ ਉਹਨਾਂ ਦੀ ਸਜ਼ਾ ਵੱਧ ਤੋਂ ਵੱਧ ਹੋ ਚੁੱਕੀ ਨੇ।
ਦੇਖੋ, ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ, ਆਮ ਆਦਮੀ ਪਾਰਟੀ ਵੀ ਜਿਹੜੀ ਆ ਉਹ ਹਿੰਦੂਤਵਾਦੀ ਪਾਰਟੀ ਆ। ਪਿਛਲੇ ਸਮੇਂ ਦੌਰਾਨ ਤੁਸੀਂ ਦਿੱਲੀ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ, ਉਹ ਘੱਟ ਗਿਣਤੀਆਂ ਦੇ ਖਿਲਾਫ ਦੰਗੇ ਹੋਏ ਸੀਗੇ ਤੇ ਅੱਜ ਵੀ ਘੱਟ ਗਿਣਤੀਆਂ ਦੇ ਆਗੂਆਂ ਨੂੰ ਉਹ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਆ ਤੇ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਰਿਹਾਈ ਨਹੀਂ ਹੋ ਰਹੀ। ਇਸ ਦੇਸ਼ ਦੇ ਅੰਦਰ SC, ST, OBC ਤੇ ਮਿਨੋਰਟੀ ਦੇ ਜਿਹੜੇ ਅਧਿਕਾਰ ਉਹ ਉਹਨੂੰ ਲਗਾਤਾਰ ਕੁਚਲਿਆ ਜਾ ਰਿਹਾ ਆ। ਤੇ ਤੁਸੀਂ ਦੇਖਿਆ ਹੋਣਾ ਇੱਕ IPS ਅਧਿਕਾਰੀ ਨੂੰ, ਇੱਕ ਉੱਚ ਅਧਿਕਾਰੀ ਨੂੰ ਸੁਸਾਈਡ ਕਰਨ ਲਈ ਜਿਹੜਾ ਮਜਬੂਰ ਕਰਤਾ, ਇੱਕ ਦਲਿਤ ਜਿਹੜਾ ਪੁਲਿਸ ਅਧਿਕਾਰੀ ਆ। ਹਾਂਜੀ, ਤੇ ਥੱਲੜੇ ਲੈਵਲ ਤੇ ਤੁਸੀਂ ਸੋਚ ਸਕਦੇ ਆ ਕਿ ਬਈ ਇਸ ਦੇਸ਼ ਦੇ ਅੰਦਰ ਜਿਹੜੀ ਸਥਿਤੀ ਜਿਹੜੀ ਆ ਕਿੰਨੀ ਭਿਆਨਕ ਹੋਊਗੀ। ਇਸ ਕਰਕੇ ਜਿਹੜੀ ਇਹ ਸਥਿਤੀ ਆ, ਇਹ ਜਿੰਨੀ ਦੇਰ ਤੱਕ ਸਾਡੇ SC, ST, OBC ਤੇ ਮਿਨੋਰਟੀ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਇਸ ਹਿੰਦੂਤਵਾ ਦੇ ਖਿਲਾਫ ਆਪਣਾ ਜਿਹੜਾ ਬੀੜਾ ਨਹੀਂ ਚੁੱਕਦੇ, ਓਨਾ ਤੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਣਾ। ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਆ, ਜਿਹੜੀ ਹਿੰਦ ਹਕੂਮਤ ਵਾ ਉਹ ਭਾਈ ਰਾਜੋਆਣੇ ਨੂੰ ਜਿਹੜਾ ਉਹ ਫਾਂਸੀ ਦਾ ਲਾਉਣ ਜਿਹੜੀ ਉਹ ਜਾ ਰਹੀ ਆ ਤੇ ਸੁਪਰੀਮ ਕੋਰਟ ਵੱਲੋਂ ਆਰਡਰ ਹੋਏ ਆ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਜਲਦ ਤੋਂ ਜਲਦ ਜਿਹੜਾ ਫੈਸਲਾ ਲੈ ਕੇ ਇਹਦਾ ਜਿਹੜਾ ਕੇਸ ਵਾ ਕਿਸੇ ਉਹਨੂੰ ਪਾਸੇ ਲਾਇਆ ਜਾਵੇ। ਜਿਹੜਾ ਪਿਛਲੇ 30 ਸਾਲ ਤੋਂ ਭਾਈ Balwant Singh Rajoana ਜੀ ਉਹ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਵਾ ਤੇ ਅਸੀਂ ਸਮਝਦੇ ਹਾਂ ਕਿ ਬਈ ਇਹ ਜਿਹੜਾ ਕੇਸ ਵੀ ਆ, ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਕੇਸ ਨੂੰ ਸੁਪਰੀਮ ਕੋਰਟ ਨੇ ਡਿਸਕਸ ਕੀਤਾ, ਕਿਉਂਕਿ ਉਹਦਾ ਭਾਵਨਾਵਾਂ ਨਾਲ ਜੋੜ ਕੇ ਉਹ ਫੈਸਲਾ ਕੀਤਾ ਗਿਆ ਆ ਤੇ ਉੱਥੇ ਕੋਈ ਵੀ ਪ੍ਰੂਫ ਜਿਹੜਾ ਆ ਉਹ ਨਹੀਂ ਸੀਗਾ ਤੇ ਬਹੁ ਗਿਣਤੀ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਫੈਸਲਾ ਕੀਤਾ ਗਿਆ ਸੀਗਾ। ਤੇ ਅਸੀਂ ਸਮਝਦੇ ਹਾਂ ਵੀ ਭਾਈ Balwant Singh Rajoana ਦਾ ਕੇਸ ਜਿਹੜਾ ਆ ਉਹ ਵੀ ਭਾਵਨਾਵਾਂ ਨੂੰ, ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਵਿਚਾਰਨਾ ਚਾਹੀਦਾ ਆ ਤੇ ਫਾਂਸੀ ਤੁਰੰਤ ਰੱਦ ਕਰਕੇ ਕੇਂਦਰ ਸਰਕਾਰ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਨੂੰ ਉਹ ਉਮਰ ਕੈਦ ਵਿੱਚ ਤਬਦੀਲ ਕਰੇ ਤੇ ਭਾਈ ਰਾਜੋਆਣੇ ਦੀ ਜਿਹੜੀ ਉਹ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਕੈਦ ਬਹਾਲ ਕੀਤੀ ਜਾਵੇ ਤੇ ਉਹ ਆਲਰੇਡੀ ਜਿਹੜਾ ਆ ਉਹ ਉਮਰ ਕੈਦ ਤੋਂ ਵੀ ਵੱਧ ਜਿਹੜੀ ਸਜ਼ਾ ਭੁਗਤ ਚੁੱਕੇ ਆ ਤੇ ਕੇਂਦਰ ਸਰਕਾਰ ਉਹਨਾਂ ਨੂੰ ਤੁਰੰਤ ਜਿਹੜੀ ਉਹ ਰਿਹਾ ਕਰੇ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਜਿਹੜਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਅੱਜ ਦਾ ਮੰਗ ਪੱਤਰ ਜਿਹੜਾ ਆ ਉਹ ਦਿੱਤਾ ਜਾ ਰਿਹਾ ਤੇ ਸਾਡੀ ਜ਼ਿਲ੍ਹਾ ਜਥੇਬੰਦੀ ਵੱਲੋਂ ਅੱਜ ਡੀਸੀ Hoshiarpur ਨੂੰ ਇਹ ਜਿਹੜਾ ਆਜ਼ਾਦ ਪੱਤਰ ਜਿਹੜਾ ਆ ਉਹ ਸੌਂਪਿਆ ਜਾਵੇਗਾ।
ਹਾਂਜੀ, ਇਲੈਕਸ਼ਨ ਵੇਲੇ ਤਾਂ ਬਹੁਤ ਮੁੱਦਾ ਉੱਠਦਾ, ਪਰ ਉਸ ਤੋਂ ਬਾਅਦ ਸਰਕਾਰ ਜਦੋਂ ਬਣ ਜਾਂਦੀ ਫਿਰ ਸਾਰੇ ਭੁੱਲ ਜਾਂਦੇ ਆ ਇਹਨੂੰ।
ਦੇਖੋ, ਜਿਹੜੀ ਬਹੁ ਗਿਣਤੀ ਆ ਉਹਦੀਆਂ ਤਾਂ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ। ਗੁਜਰਾਤ ਦੇ ਵਿੱਚ ਬੀਬੀ ਬਿਲਕਿਸ ਬਾਨੋ ਦੇ ਨਾਲ ਰੇਪ ਹੁੰਦਾ, ਉਹਦੇ ਪਰਿਵਾਰ ਦਾ ਕਤਲੇਆਮ ਕੀਤਾ ਜਾਂਦਾ, ਉਹ ਹਿੰਦੂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉੱਥੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਆ। ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀਗੇ, ਉੱਥੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਜਾਂਦਾ। ਲੇਕਿਨ ਸਿੱਖਾਂ ਦੇ ਨਾਲ ਆ 10 ਅਕਤੂਬਰ ਪਰਸੋਂ ਚੌਥ ਜੇ ਲੰਘ ਕੇ ਗਈ ਆ, 10 ਅਕਤੂਬਰ 1947 ਨੂੰ ਇੱਕ ਸਰਕੂਲੇਸ਼ਨ ਕੱਢਿਆ ਗਿਆ ਸੀਗਾ ਵੀ ਸਿੱਖ ਜਿਹੜੇ ਆ ਉਹ ਜਰਾਇਮ ਪੇਸ਼ਾ ਕੌਮ ਆ, ਸ਼ਾਂਤੀ ਪਸੰਦ ਹਿੰਦੂਆਂ ਨੂੰ ਇਹਨਾਂ ਤੋਂ ਖਤਰਾ ਆ। ਉਹ ਦਿਨ ਜਾਂਦਾ ਆ, ਅੱਜ ਦਾ ਦਿਨ ਆਉਂਦਾ ਆ, ਸਿੱਖਾਂ ਦੀ ਲਗਾਤਾਰ ਜਿਹੜੀ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਆ। ਜਿੱਥੇ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਸੀ, ਉੱਥੇ ਮੋਦੀ ਹਕੂਮਤ ਨੇ ਇੱਕ ਨਵਾਂ ਜਿਹੜਾ ਪੈਂਤੜਾ ਜਿਹੜਾ ਵਰਤਿਆ ਆ, ਜਿਹੜਾ ਘੁਸ ਕੇ ਮਾਰੋਗੇ ਇਹ ਕਹਿ ਰਹੇ ਆ, ਉਹਦੇ ਤਹਿਤ ਭਾਈ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ, ਭਾਈ ਅਵਤਾਰ ਸਿੰਘ ਖੰਡਾ ਜੀ ਨੂੰ ਮਾਰਿਆ ਗਿਆ ਇੰਗਲੈਂਡ ਦੇ ਵਿੱਚ, ਇਸੇ ਤਰੀਕੇ ਦੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਜੀ ਨੂੰ ਮਾਰਿਆ ਗਿਆ ਪਾਕਿਸਤਾਨ ਦੇ ਵਿੱਚ, ਦੀਪ ਸਿੱਧੂ ਹੁਣਾਂ ਨੂੰ ਮਾਰਿਆ ਗਿਆ ਜਿਹੜਾ ਆ ਉਹ ਹਰਿਆਣੇ ਦੇ ਵਿੱਚ ਤੇ ਸਿੱਧੂ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਕਤਲ ਕੀਤਾ ਗਿਆ। ਇਹ ਸਾਰੀ ਜਿਹੜੀ ਉਹ ਪਾਲਿਸੀ ਕੇਂਦਰ ਹਕੂਮਤ ਦੀ ਆ, ਉਹ ਸਿੱਖਾਂ ਦੀ ਜਿਹੜੀ ਲਗਾਤਾਰ ਜਿਹੜੀ ਨਸਲਕੁਸ਼ੀ ਹੋ ਰਹੀ ਆ, ਉਹਦਾ ਹੀ ਇਹ ਹਿੱਸਾ ਆ। ਹਕੂਮਤ ਜਿਹੜੀ ਆ ਕਿਸੇ ਵੀ ਢੰਗ ਦੇ ਨਾਲ ਸਿੱਖਾਂ ਨੂੰ ਕਿਤੇ ਵੀ ਰਿਲੀਫ ਨਹੀਂ ਦੇ ਰਹੀ ਔਰ ਲਗਾਤਾਰ ਹਰ ਪੱਧਰ ਦੇ ਉੱਤੇ। ਔਰ ਤੁਸੀਂ ਪਿਛਲੇ ਦਿਨੀ ਜਿਹੜਾ ਦੇਖਿਆ ਹੋਣਾ, ਜਿਹੜੀ ਹੜ੍ਹਾਂ ਦੀ ਜਿਹੜੀ ਸਥਿਤੀ ਸੀਗੀ, ਹੜ੍ਹਾਂ ਦੀ ਸਥਿਤੀ ਵੀ ਉਹ ਆਮ ਸਥਿਤੀ ਨਹੀਂ ਹੈਗੀ, ਉਹ ਵੀ ਬੜੀ ਸਾਜ਼ਿਸ਼ੀ ਢੰਗ ਦੇ ਨਾਲ ਪੰਜਾਬ ਨੂੰ ਉਜਾੜਨ ਦੇ ਲਈ। ਤੁਸੀਂ ਉਹ ਦੇਖਿਆ ਹੋਣਾ ਜਿਹੜਾ ਆਪਰੇਸ਼ਨ ਸੰਧੂਰ ਦਾ ਜਿਹੜਾ ਉੱਥੇ ਜਰਨਲ ਜਿਹੜਾ ਸੀਗਾ ਢਿੱਲੋਂ, ਉਹਦੀ 2 ਮਹੀਨੇ ਪਹਿਲਾਂ ਜਿਹੜੀ ਇੱਕ ਆਈ ਸੀਗੀ ਇੰਟਰਵਿਊ ਵੀ, ਬਈ ਪਾਕਿਸਤਾਨ ਨੂੰ ਕਹਿੰਦਾ ਕੀ ਕਹਿੰਦਾ ਹੁਣ ਅਸੀਂ ਲੜਾਈ ਕਹਿੰਦਾ ਕਰਨੀ, ਹੁਣ ਤਾਂ ਪਾਣੀ ਦੇ ਨਾਲ ਹੀ ਰੋੜ ਦਿਆਂਗੇ। ਉਸੇ ਤਹਿਤ ਜਿਹੜੀ ਆ ਹਕੂਮਤ ਨੇ ਜਿੱਥੇ ਪਾਕਿਸਤਾਨ ਨੂੰ ਨਿਸ਼ਾਨਾ ਬਣਾ ਕੇ ਇਹ ਜਿਹੜੀ ਹੜ੍ਹ ਦੀ ਸਥਿਤੀ ਲਿਆਂਦੀ ਗਈ ਸੀ, ਉੱਥੇ ਇਹਦੇ ਨਾਲ ਪੰਜਾਬ ਨੂੰ ਸਿੱਖਾਂ ਨੂੰ ਉਜਾੜਨ ਦੇ ਲਈ ਵੀ ਉਹ ਨੀਤੀ ਜਿਹੜੀ ਆ ਉਹ ਨਾਲੇ ਬਰਾਬਰ ਹੀ ਲਿਆਂਦੀ ਗਈ ਆ।
ਪਰ ਦੇਖਿਆ ਜਾਵੇ ਜਿੱਥੇ ਇਲੈਕਸ਼ਨ ਪੰਜਾਬ 'ਚ ਸੀ ਪਹਿਲਾਂ, ਉਦੋਂ ਗੱਲ ਚੱਲੀ ਸੀ, ਮੰਗ ਪੱਤਰ ਦਿੱਤੇ ਗਏ ਕਿ ਆਉਣ ਵਾਲੀ ਸਰਕਾਰ, ਆਪ ਨੇ ਕਿਹਾ ਸੀ ਹਾਂਜੀ ਜਦੋਂ ਸਰਕਾਰ ਬਣ ਗਈ ਅਸੀਂ ਕਰਾਂਗੇ, ਦਿੱਲੀ ਸਾਡੀ ਸਰਕਾਰ ਆ, ਰਾਜੋਆਣਾ ਦੀ ਰਿਹਾਈ ਨੂੰ ਲੈ ਕੇ ਅਸੀਂ ਕਰਾਂਗੇ। ਪਰ ਦੇਖਿਆ ਜਾਵੇ ਪੋਲੀਟੀਕਲ ਸਟੰਟ ਰਹਿ ਗਿਆ, ਜਦ ਕਿ ਉਹਨਾਂ ਦੀ ਸਜ਼ਾ ਵੱਧ ਤੋਂ ਵੱਧ ਹੋ ਚੁੱਕੀ ਨੇ।
ਦੇਖੋ, ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ, ਆਮ ਆਦਮੀ ਪਾਰਟੀ ਵੀ ਜਿਹੜੀ ਆ ਉਹ ਹਿੰਦੂਤਵਾਦੀ ਪਾਰਟੀ ਆ।
ਪਿਛਲੇ ਸਮੇਂ ਦੌਰਾਨ ਤੁਸੀਂ ਦਿੱਲੀ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ, ਉਹ ਘੱਟ ਗਿਣਤੀਆਂ ਦੇ ਖਿਲਾਫ ਦੰਗੇ ਹੋਏ ਸੀਗੇ ਤੇ ਅੱਜ ਵੀ ਘੱਟ ਗਿਣਤੀਆਂ ਦੇ ਆਗੂਆਂ ਨੂੰ ਉਹ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਆ ਤੇ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਰਿਹਾਈ ਨਹੀਂ ਹੋ ਰਹੀ। ਇਸ ਦੇਸ਼ ਦੇ ਅੰਦਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਦੇ ਜਿਹੜੇ ਅਧਿਕਾਰ ਉਹਨੂੰ ਲਗਾਤਾਰ ਕੁਚਲਿਆ ਜਾ ਰਿਹਾ ਆ। ਤੇ ਤੁਸੀਂ ਦੇਖਿਆ ਹੋਣਾ ਇੱਕ ਆਈਪੀਐਸ ਅਧਿਕਾਰੀ ਨੂੰ, ਇੱਕ ਉੱਚ ਅਧਿਕਾਰੀ ਨੂੰ ਆ ਸੁਸਾਈਡ ਕਰਨ ਲਈ ਜਿਹੜਾ ਮਜਬੂਰ ਕਰਤਾ ਇੱਕ ਦਲਿਤ ਜਿਹੜਾ ਪੁਲਿਸ ਅਧਿਕਾਰੀ ਆ। ਹਾਂਜੀ, ਤੇ ਥੱਲੜੇ ਲੈਵਲ ਤੇ ਤੁਸੀਂ ਸੋਚ ਸਕਦੇ ਆ ਕਿ ਬਈ ਇਸ ਦੇਸ਼ ਦੇ ਅੰਦਰ ਜਿਹੜੀ ਸਥਿਤੀ ਜਿਹੜੀ ਆ ਕਿੰਨੀ ਭਿਆਨਕ ਹੋਊਗੀ। ਇਸ ਕਰਕੇ ਜਿਹੜੀ ਇਹ ਸਥਿਤੀ ਆ, ਇਹ ਜਿੰਨੀ ਦੇਰ ਤੱਕ ਸਾਡੇ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਇਸ ਹਿੰਦੂਤਵਾ ਦੇ ਖਿਲਾਫ ਆਪਣਾ ਜਿਹੜਾ ਬੀੜਾ ਨਹੀਂ ਚੁੱਕਦੇ, ਓਨਾ ਤੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਣਾ।